ਪਾਨਾ ਸਿੱਧੂ ਦੇ ਪਿੰਡ ਕੋੜਦੁੰਨਾ ਦੀ ਦਾਣਾ ਮੰਡੀ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ ਸੀ ਇਸ ਵੱਡੇ ਇਕੱਠ ਨੂੰ ਕਰਨ ਦਾ ਕਾਰਨ ਸੀ ਕਿ ਪਾਨਾ ਸਿੱਧੂ ਦੇ ਉੱਪਰ ਜੋ ਐਫ ਆਈ ਆਰ ਦਰਜ ਹੋਈਆਂ ਨੇ ਉਹਨਾਂ ਨੂੰ ਰੱਦ ਕਰਵਾਇਆ ਜਾ ਸਕੇ ਤਾਂ ਇਸੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਸ ਇਕੱਠ ਦੇ ਵਿੱਚ ਪਹੁੰਚਦੇ ਨੇ ਤੇ ਇਸ ਇਕੱਠ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਲ ਹੋ ਰਹੀਆਂ ਨੇ ਇਸੇ ਦੌਰਾਨ ਜਸਕਰਨ ਸਿੰਘ ਕਾਨ ਸਿੰਘ ਵਾਲਾ ਦੇ ਵੱਲੋਂ ਬੋਲਦਿਆਂ ਹੋਇਆਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਆ ਸੁਣੋ ਜਸਕਰਨ ਸਿੰਘ ਕਾਨ ਸਿੰਘ ਵਾਲਾ ਹੋਰ ਕੀ ਕੁਝ ਬੋਲੇ ਨੇ ਅੱਜ ਆਪਾਂ ਇੰਡੀਆ ਦੇ ਸਥੇਤ ਦੇ ਨਾਲ ਗੁਲਾਮੀ ਵਾਲੀ ਜ਼ਿੰਦਗੀ ਆਜ਼ਾਦ ਹਸਤੀ ਦੇ ਮਾਲਕ ਸਿੱਖ ਕੌਮ ਤੇ ਪੰਜਾਬੀ ਇਕੱਠੇ ਭਾਈ ਭਾਨਾ ਸਿੱਧੂ ਦੇ ਉੱਤੇ ਜ਼ਬਰ ਹੋਇਆ ਇਸ ਸਮਾਗਮ ਦੇ ਵਿੱਚ ਸੁਮਤੀਆਂ ਕਿਸਾਨ ਜਥੇਬੰਦੀਆਂ ਸਿਆਸੀ ਜਥੇਬੰਦੀਆਂ ਨੌਜਵਾਨ ਜਥੇਬੰਦੀਆਂ ਟਾਡੀਆਂ ਰਾਜਨਾ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਮੇਰੀਆਂ ਬੀਬੀਆਂ ਧੀਆਂ ਮਾਵਾਂ ਤੇ ਭੈਣਾਂ ਉਸ ਦਰਦ ਨੂੰ ਲੈ ਕੇ ਜੁਰਤ ਕੱਢ ਕੇ ਅੱਜ ਦਾਣਾ ਮੰਡੀ ਵਿੱਚ ਆਏ ਐ ਉਸ ਵਿੱਚ ਇਕੱਠੇ ਹੋਏ ਵੀਰੋ ਸਭ ਤੋਂ ਪਹਿਲਾਂ ਫਤਿਹ ਬੁਲਾਏ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਜੀ ਫਤਿਹ مصیبتਾਂ ਬੜੀਆਂ ਨੇ ਦਰਦ ਬੜੇ ਨੇ مصیبتਾਂ ਵੀ ਬੜੀਆਂ ਨੇ ਦਰਦ ਵੀ ਬੜੇ ਨੇ ਗੁਲਾਮ ਹੋ ਕੇ ਤੜਫ ਰਹੇ ਆ ਰੋ ਰਹੇ ਆ ਟੈਂਕੀਆਂ ਤੇ ਚੜ ਰਹੇ ਆ ਧਰਨਿਆਂ ਦੇ ਵਿੱਚ ਬੈਠੇ ਆ ਵੰਡੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ ਅਮਰਤਪਾਲ ਨੂੰ ਨੰਬਰੂਗੜ ਭੇਜ ਦਿੱਤਾ ਹੈ ਇੰਡੀਅਨ ਸਟੇਟ ਨੇ ਬਹੁਤ ਵੱਡਾ ਜ਼ਬਰ ਕਰ ਦਿੱਤਾ ਅੱਜ ਆਪਾਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਕੀ ਇਹ ਭਾਨਾ ਸਤੂ ਸਾਡਾ ਨੌਜਵਾਨ ਹੈ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ ਪੰਜਾਬ ਦੀ ਗੱਲ ਕਰਦਾ ਹੈ ਪੰਜਾਬੀ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਕਿਸਾਨੀ ਦੀ ਗੱਲ ਕਰਦਾ ਕੌਮ ਦੀ ਗੱਲ ਕਰਦਾ ਨੌਜਵਾਨਾਂ ਦੀ ਗੱਲ ਕਰਦਾ ਲਟੇਰਿਆਂ ਦੀ ਗੱਲ ਕਰਦਾ ਜਾਬਰਾਂ ਦੀ ਗੱਲ ਕਰਦਾ ਕਾਤਲਾਂ ਦੀ ਗੱਲ ਕਰਦਾ ਤੇ ਫਿਰ ਇੰਡੀਅਨ ਕਨਸਟੀਟਿਊਸ਼ਨ ਕੀ ਕਹਿੰਦਾ ਹੈ ਕੀ ਦਰਵਾਜ਼ਾ ਸਭ ਢਾਹ ਦਿਓ ਜੈਗ ਹੈ ਇੰਡੀਅਨ ਕਨਸਟੀਟਿਊਸ਼ਨ ਕਹਿੰਦਾ ਜੇ ਭਾਨੇ ਸਿੱਧੂ ਜੇ ਏਜੰਟ ਨੂੰ ਫੜ ਲਵੇ 2 ਲੱਖ ਰੁਪਇਆ 20 ਲੱਖ ਰੁਪਇਆ ਵਾਪਸ ਕਰਾ ਦੇਵੇ ਸਾਡੇ 9 ਜਨ ਹਿਜਰਤ ਕਰ ਰਹੇ ਨੇ ਉਹਨਾਂ ਦਾ ਕਿਲਾ ਵੇਚ ਕੇ ਉਹ ਅਮਰੀਕਾ ਨੂੰ ਜਾਂਦੇ ਨੇ ਏਜੰਟ ਲੁੱਟ ਕੇ ਲੈ ਜਾਵੇ ਸਰਕਾਰ ਏਜੰਟ ਨਾਲ ਰਲ ਜਾਵੇ ਤੇ ਭਾਨਾ ਸਿੱਧੂ ਤੇ ਸਾਰੇ ਯੋਧੇ ਜਿਹੜੇ ਕੰਮ ਕਰਦੇ ਨੇ ਉਹ ਕਹਿਣਗੇ ਪੈਸੇ ਵਾਪਸ ਦੇ ਦੇ ਇਹ ਗੈਰਕਾਨੂੰਨੀ ਹੈ ਮੈਨੂੰ ਫਿਰ ਦੱਸੋ ਜੇ ਭਾਣਾ ਸਤੂ ਕਿਸਾਨਾਂ ਦੀ ਗੱਲ ਕਰ ਦੇਵੇ ਤੇ ਫਿਰ ਕਿਸਾਨਾਂ ਦੇ ਢੱਕ ਚ ਡੱਕ ਜਾਵੇ ਤੇ ਚੋਰ ਨੂੰ ਫੜ ਲਵੇ ਕੀ ਇਹ ਗੈਰਕਾਨੂੰਨੀ ਹੈ ਜੇ ਪੰਜਾਬ ਦੇ ਪਾਣੀ ਰੁੱਟੇ ਜਾਣ ਤੇ ਫਿਰ ਲੱਖਾਂ ਸਦਾਣਾ ਨਹਿਰ ਤੇ ਬੈਠ ਜਾਵੇ ਅਸੀਂ ਬੈਠ ਜਾਈਏ ਉਹ ਗੈਰਕਾਨੂੰਨੀ ਹੈ ਜੇ ਗੁਰੂ ਦੀ ਬੇਅਦਬੀ ਹੋ ਜਾਵੇ ਗੁਰੂ ਦੀ ਬੇਅਦਬੀ ਕਰਨ ਵਾਲਾ ਘਰੌਣ ਵਾਲਾ ਤੇ ਬਚਾਉਣ ਵਾਲਾ ਉਹਦੇ ਮਰੇ ਤੋਂ ਮੋਲ ਦਿੱਤਾ ਜਾਵੇ ਤੇ ਫਿਰ ਕੀ ਗੈਰ ਗੁਰੂ ਦੀ ਹੈ ਜੇ ਦਰਬਾਰ ਸਾਹਿਬ ਢਾ ਦਿੱਤਾ ਜਾਵੇ ਤਵਾ ਦਿੱਤਾ ਜਾਵੇ ਜੇ ਉਹਦੇ ਮਰੇ ਤੋਂ ਮੋਲ ਦਿੱਤਾ ਜਾਵੇ ਕੀ ਗੈਰ ਗੁਰੂ ਦੀ ਹੈ ਫਿਰ ਬਾਬੇ ਲਾਜਕ ਨੇ ਬਾਬਰ ਮੁਜਾਬਰ ਕਿਹਾ ਸੀ ਜੇ ਚੱਕੀ ਕੀ ਸੀ ਦੀ ਕਿ ਬਾਬੇ ਦਾ ਨਾਗੇ ਸਾਂਝਾ ਜਰਨੈਲ ਸਿੰਘ ਪਿੰਡਰਾ ਵਾਲਿਆਂ ਨੇ ਪਾਣੀ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਹੈਜਵਤਾਂ ਦੀ ਗੱਲ ਕੀਤੀ ਬਜਟਾਂ ਦੀ ਗੱਲ ਕੀਤੀ ਲੋਕਡਾਊਨ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਕੰਢੀਗੜ ਦੀ ਗੱਲ ਕੀਤੀ ਹਾਈ ਕੋਰਟ ਦੀ ਗੱਲ ਕੀਤੀ ਕੀ ਇਹ ਗੈਰਕਾਨੂੰਨੀ ਹੈ ਤੇ ਫਿਰ ਭਾਨੇ ਸਿੱਧੂ ਨੇ ਜੇ ਪੈਸੇ ਬਚਾਤੇ ਆ ਫਿਰ ਕਹਿੰਦੇ ਚੋਰੀ ਕਰੀਏ ਹੁਣ ਭਾਨਾ ਸਿੱਧੂ ਚੋਰੀ ਕਰੂਗਾ ਚੈਨੀ ਮੇਜੋਰ ਤਾਂ ਤੁਹਾਡੇ 90mm ਲਿਆ ਫੇਰ ਕੋਈ ਜੋ ਵੀ ਪਲਾਨਟ ਨਹੀਂ ਕਰੀ ਜਾਂਦਾ ਕੋਈ ਜਿਹੜੀ ਨੌਕਰੀ ਨਹੀਂ ਕਰੀ ਜਾਂਦਾ ਕੋਈ ਜੋਰੀ ਕੁਝ ਨਹੀਂ ਕਰੀ ਜਾਂਦਾ ਕੋਈ 5 5 ਕਿਲੋ ਸੋਨੇ ਦੀ ਚੋਰੀ ਕਰੀ ਜਾਂਦਾ ਕੋਈ ਪਾਈਆ ਪਾਈਆ ਸੋਨੇ ਦੀ ਚੋਰੀ ਕਰੀ ਜਾਂਦਾ ਇਹ ਤਾਂ ਸਾਰੇ ਚੋਰ ਨੇ ਸਾਰੇ ਚੋਰ ਨੇ ਜਿਹੜੇ ਚੋਰ ਆ ਜਿਹੜੇ ਬੰਦੇ ਨੇ ਉਹ ਕਲੂਨ ਵਾਲੇ ਬਣੇ ਇੱਥੇ ਨੇ ਅੱਜ ਆਪਾਂ ਸਾਰੇ ਆਜ਼ਾਦੀ ਦੇ ਅਧਿਕਾਰਾਂ ਦੇ ਮੁਤਾਬਕ 19 ਦੇ ਮੁਤਾਬਕ 21 ਦੇ ਮੁਤਾਬਕ ਫ੍ਰੀडम ऑफ ਸਪੀਚ ਹੈ ਫ੍ਰੀडम ऑफ ਐਕਸਪ੍ਰੈਸ਼ਨ ਹੈ ਅਸੀਂ ਬਰਾਬਰ ਹਾਂ ਪ੍ਰਧਾਨ ਮੰਤਰੀ ਬਰਾਬਰ ਹੈ ਰਾਸ਼ਟਰਪਤੀ ਬਰਾਬਰ ਹੈ ਮੁੱਖ ਮੰਤਰੀ ਬਰਾਬਰ ਹੈ ਉੱਪਰ ਤੋਂ ਲੈ ਕੇ ਬੱਚਾ ਬਰਾਬਰ ਹੈ ਤੇ ਫਿਰ ਜਦੋਂ ਸਾਡੀ ਗੱਲ ਪ੍ਰੈਜ਼ੀਡੈਂਟ ਨਾ ਸੁਨੇ ਸਾਡੀ ਗੱਲ ਪ੍ਰਾਈਮ ਮਿੰਿਸਟਰ ਮਤਭੰਤਰੀ ਨਾ ਸੁਨੇ ਹਾਈ ਕੋਰਟ ਦਾ ਜੱਜ ਨਾ ਸੁਨੇ ਸੁਪਰੀਮ ਕੋਰਟ ਦਾ ਜੱਜ ਨਾ ਸੁਨੇ ਨੈਸ਼ਨਲ ਹਿਊਮ ਰੈਕਸ ਨਾ ਸੁਨੇ ਮਨੋਰਥ ਡਿਵੀਜ਼ਨ ਨਾ ਸੁਨੇ ਤੇ ਧਾਰਾ ਕਹਿੰਦੀ ਹੈ 14 19 21 ਤੁਸੀਂ ਤਰਨਾ ਲਾ ਸਕਦੇ ਹੋ ਮੁਜ਼ਾਰਾ ਕਰ ਸਕਦੇ ਹੋ ਸਣਕ ਜਾਮ ਕਰ ਸਕਦੇ ਹੋ ਜਦੋਂ ਸਾਡੀ ਗੱਲ ਸੁਣੀ ਨਹੀਂ ਨਾ ਜੱਜ ਨੇ ਸੁਣੀ ਹੈ ਜੱਜ ਵੀ ਅੱਜ ਹੱਥਕੋਕਾ ਬਣ ਗਿਆ ਕਿਹਦਾ ਬਣ ਗਿਆ ਸਰਕਾਰ ਦਾ ਹੱਥਕੋਕਾ ਬਣ ਗਿਆ ਤੇ ਫੇਰ ਆ ਕਾਨੂੰਨ ਵਾਲੇ ਬੰਦੇ ਇਕੱਠੇ ਹੋਏ ਨੇ ਗੈਰ ਕਾਨੂੰਨੀ ਬੰਦੇ ਆ ਨੇ ਭਾਨੇ ਸਿੱਤੂ ਅੰਦਰ ਬੰਦ ਕੀਤਾ ਹੋਇਆ ਮੈਂ ਅੱਜ ਕਹਿਣਾ ਚਾਹੁੰਨਾ ਕਿ ਨੈਸ਼ਨਲ ਹਿਊਮਨ ਰਾਈਟਸ ਜੋ ਨੂੰ ਬੋਲਦਾ ਇਕਰਾਮ ਦੇ ਚਵਾਨੀ ਦਾ ਬਾਬਾ ਉੱਠਿਆ ਦਿੱਲੀ 'ਚ ਮਜਾਰਾ ਕਰਦਾ ਹੈ ਚਵਾਨੀ ਦਾ ਬਾਬਾ ਉੱਠਿਆ ਮਜਾਰਾ ਕਰਦਾ ਫੇਰ ਦਿੱਲੀ ਪੁਲਿਸ ਦਾ ਉਹ ਜਿੱਤੇ ਬਾਛੜ ਕਰ ਦਿੰਦੇ ਨੇ ਫੇਰ ਤੜਕੇ ਹਾਈ ਕੋਰਟ ਬੋਲਦਾ ਦਿੱਲੀ ਦਾ ਸੂਵ ਮੋਟੂ ਐਕਸ਼ਨ ਲੈਂਦਾ ਹੈ ਕਹਿੰਦਾ ਡੀਜੀਪੀ ਫੱਲਨ ਹੋ ਤੂੰ ਬਾਬੇ ਤੇ ਵਿਛੜ ਕਿਉਂ ਕੀਤੀ ਆ ਇਹ ਧਰਨਾ ਮਜਾਰਾ ਲਾ ਸਕਦਾ ਹੈ ਡੀਜੀਪੀ ਹਾਈ ਕੋਰਟ ਮਾਫੀ ਮੰਗਦਾ ਤੇ ਫੇਰ ਆਰਮਦੇਵਲੇ ਕਰੂਨ ਹੋੜਾ ਤੇ ਭਾਨੇ ਸਿੱਧੂ ਲਈ ਹੋਰ ਕਰੂਨ ਹੈ ਫੇਰ ਮੈਂ ਕਹਿੰਨਾ ਹੁਣ ਫੇਰ ਹਾਈ ਕੋਰਟ ਦਾ ਜੱਜ ਕਿਉਂ ਨਹੀਂ ਬੋਲਦਾ ਬੋਲੇ ਸੂਵ ਮੋਟੂ ਐਕਸ਼ਨ ਲਵੇ ਨੇਸ਼ਨਲ ਉਹ ਕੋਈ ਬੋਲਦਾ ਦੱਸੋ ਭਾਨੇ ਸਿੱਟੂ ਦੀ ਚੌੜੀ ਜਿੱਥੇ ਕੀਤੀ ਹੈ ਕਿਤੇ ਕੰਟਰੋਲ ਕਿਹੜੀ ਲੋਕੇਸ਼ਨ ਹੈ ਇਹਦੀ ਕੀਤੀ ਹੈ ਕਿਹਨੇ ਕਰਾਈ ਆ ਕਿਹੜਾ ਕੋਲੇ ਸੀਗਾ ਕਿਹੜੇ ਦੱਸੋ ਇਹ ਕਦਾਰ ਤੁਸੀਂ ਕਰਦੇ ਨੇ ਸਾਰਿਆਂ ਦੀ ਕਦਾਰ ਤੁਸੀਂ ਕਹਿੰਦੇ ਹੋ ਨਹੀਂ ਮੈਂ ਤੁਹਾਨੂੰ ਅੱਜ ਕਹਿਣਾ ਯੋਧਿਆ ਬਲਕਿ ਸਪਸ਼ਟੀ ਕਰਨਾ ਦਿਓ ਕਿ ਚੋੜੀ ਚਾਰੀ ਚੈਨੀ ਤੁੰਨੀ ਅਸੀਂ ਸੀਜ਼ ਰਕੇ ਦੂਜੀ ਕੌਮ ਨੂੰ ਬਚਾਉਣ ਵਾਲੇ ਆ ਤਿੰਨ ਕਾਲੇ ਕੁੰਨੂਨਾ ਨੂੰ 700 ਕਿਸਾਨਾਂ ਨੂੰ ਮਰਵਾ ਕੇ ਅਸੀਂ ਵਾਪਸ ਕਰਾਉਣ ਵਾਲੇ ਆ ਸਵੰਤਨਤਾ ਮਿਲੇ ਨਹੀਂ ਜੇ ਅਜੇ ਰੋਂਦੇ ਫਿਰਦੇ ਆ ਮੈਂ ਕਹਿੰਦਾ ਸਰਕਾਰ ਉਹ ਭਗਵੰਤ ਜਾਨ ਹੋਸ਼ ਵਿੱਚ ਆ ਤੂੰ ਕਹਿੰਦਾ ਸੀ ਜਦੋਂ ਸਾਡੇ ਅਰਗਾ ਸੀਗਾ ਤੂੰ ਮੇਰੇ ਨਾਲ ਮੀਟਿੰਗ ਤੇ ਬੈਠਾ ਸੀ ਖੈਰਾ ਸਾਹਿਬ ਬੈਠੇ ਸੀ ਦੋ ਮੁੰਡੇ ਗੋਲੀਆਂ ਨਾਲ ਮਾਰਤੇ ਕਿਹੜੇ ਕਦਰਤ ਦੀ ਸਰਕਾਰ ਦੇ ਵਿੱਚ ਜਮਾਲਪੁਰ ਅਸੀਂ ਲਾਇਆ ਧਰਨਾ ਕਿ ਭਗਵੰਤ ਮਾਨ 5 ਲੱਖ ਦੇ ਆ ਪਹਿਲੇ ਬੰਦੇ ਫੜੂਗਾ ਆਪਾਂ ਕੀ ਪਰ 2 ਲੱਖ 2 ਮੰਡੇ ਮਾਰੇ ਜਮਾਨਪੁਰ ਦੇ ਵਿੱਚ ਉਦੋਂ ਤੋਂ ਕਹਿੰਨਾ ਸੀ ਮੈਂ ਕਰੂਗਾ ਤੇ ਪਰਕਰ ਉਹਦਾ ਤੇਰੀ ਪਾਰਟੀ ਦੇ ਸੀਗੇ ਇਸ ਕਰਕੇ ਰਾਜ ਆਉਂਦੇ ਰਹਿੰਦੇ ਨੇ ਬਾਬਰ ਦਾ ਰਾਜ ਵੀ ਆਇਆ ਚਕਰੀਏ ਦਾ ਰਾਜ ਵੀ ਆਇਆ ਇੰਦਰਾ ਗਾਂਧੀ ਦਾ ਵੀ ਆਇਆ ਮੋਦੀ ਦਾ ਵੀ ਆਇਆ ਪਰੇ ਨਾ ਜਾਣਗੇ ਸਿੱਖ ਗਾਣੀ ਅੱਜ ੱੱੱੱੱੱ ਨਾ ਕੱਲ ਚੱਲੀ ਐ ਇਹ ਤੂੰ ਵੀ ਢਾਈ ਸਾਲ ਬਾਅਦ ਸੜਕ ਤੇ ਹੋਵੇਂਗਾ ਅੱਜ ਮੈਂ ਕਹਿੰਦਾ ਢਾਈ ਸਾਲ ਬਾਅਦ ਤੂੰ ਵੀ ਸੜਕ ਤੇ ਹੋਵੇਂਗਾ ਰਾਜਵੰਦੇ ਸਹਿ ਨਹੀਂ ਕਰੀਦਾ ਮੈਂ ਸਰਕਾਰ ਨੂੰ ਕਹਿਣਾ ਕਿ ਕਾਨੂੰਨੀ ਬੰਦੇ ਆ ਇਹ ਪੰਜਾਬ ਸ਼ਾਂਤੀ ਚਾਹੁੰਦੇ ਆ ਇਮਾਨਦਾਰੀ ਚਾਹੁੰਦੇ ਆ ਇਮਾਨਦਾਰੀ ਤੂੰ ਲਾਗੂ ਕਰਦੇ ਭਾਨਾ ਸਤੂੰ ਨਾਮ ਬੋਲੇ ਨਾ ਚੋਰੀ ਕਰਿ ਝਾੜੇ ਮੇਂ ਤੁਹਾਡੇ ਚੋਰ ਇਕੱਠੇ ਹੋ ਗਏ ਨੇ ਅੱਜ ਚੋਰ ਬੰਦੇ ਸਾਹਦੂ ਕਹਿੰਦੇ ਆ ਕਿ ਚੋਰ ਸੋ ਮੈਂ ਕਹਣਾ ਇਹ ਸਾਡੀ ਇੱਕੋ ਗੱਲ ਹੈ ਬਿਨਾਂ ਸ਼ਰਤ ਭਾਨੇ ਸੁਖ ਨੂੰ ਰਿਹਾ ਕੀਤਾ ਜਾਵੇ ਜੇ ਜਵੇ ਨਹੀਂ ਰਿਹਾਉਂਦਾ ਰਿਹਾਉਸ ਕਹਦਾ ਜੇ ਜੋਧਪੁਰ ਦੇ ਕਈ 365 ਦੇ ਆ ਸਕਦੇ ਆ ਜੇ ਰਾਜਵਾਨੇ ਨੂੰ ਫਾਸੀ ਦੀ ਸਜ਼ਾ ਹੋਈ ਸੀ ਕਹਿੰਦੇ ਫਾਸੀ ਕਹਿੰਦੇ ਟੰਗ ਲਓ ਸਾਰੇ ਜੱਡੇ ਦਾ ਟੰਗ ਲਓ ਕਹਿੰਦਾ ਜਗਾਰਾ ਛੱਡੀ ਫਾਸੀ ਚੜ੍ਹਦੀ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਆ ਸਰਦਾਰ ਸਾਹਿਬ ਬੈਠੇ ਆ ਫਾਸੀ ਨਹੀਂ ਲੱਗਣੀ ਅਸੀਂ ਕਹ ਇੱਕ ਜੱਥੇ ਜਾਊਗਾ ਅਨੰਦਪੁਰ ਸਾਹਿਬ ਕੱਤ ਤੋਂ ਇੱਕ ਅਕਾਲ ਤਖਤ ਤੋਂ ਇੱਕ ਜੱਥੇ ਜਾਊਗਾ ਤਲਵੰਡੀ ਸਾਬ ਤੋਂ ਸਾਨੂੰ ਫੜ ਲਿਆ ਤੇ ਅਗਲੇ ਦਿਨ ਫਾਸੀ ਰੁਕ ਗਈ ਜੇ ਅਸੀਂ ਫਾਸੀ ਦਰਵਾ ਸਕਦੇ ਆ ਤੇ ਭਾਨੇ ਸਿੱਧੂ ਨੂੰ ਵਿਚਵਾ ਸਕਦੇ ਆ ਇੱਕ ਮੁਠੜਿਆ ਜੇ ਬਿਲਕੁਲ ਇੱਕ ਮੁਠੜਿਆ ਜੇ ਇੱਕ ਸੋਜ ਵਾਲੇ ਬੰਦੇ ਆ ਕਿਸੇ ਦੇ ਵਿਚਾਰਾਂ ਤਫਰੀਮ ਹੋ ਸਕਦਾ ਇੱਥੇ ਕੋਈ ਵੀ ਟਰੀ ਨਹੀਂ ਕੋਈ ਗੱਲ ਨਹੀਂ ਕੋਈ ਤਾਕਤ ਨਹੀਂ ਉਹ ਲੀਡਰੀ ਉਧਾਂਸਾ ਤੇ ਕਰਿਆ ਕਰਾਂਗੇ ਲੀਡਰੀ ਚੋਣਾਂ ਤੇ ਕਰਿਆ ਕਰਨਗੇ ਇੱਥੇ ਭਾਨੇ ਸਤੁਰੂ ਛਾਡੋ ਤੁਸੀਂ ਸਾਰੇ ਲੀਡਰ ਬਣ ਗਏ ਸੁਣ ਇਸ ਕਰਕੇ ਮੈਂ ਸਰਕਾਰ ਨੂੰ ਵੀ ਕਹਿੰਦਾ ਤੁਰੰਤ ਛੱਡ ਨਹੀਂ ਤਾਂ ਅਸੀਂ ਛੁਡਾ ਕੇ ਰਾਵਾਂਗੇ ਜਰੂਰ ਛੁੱਟੇਗਾ ਜਰੂਰ ਛੁੱਟੇਗਾ ਜਰੂਰ ਛੁੱਟੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਤੂ ਜੀ ਬੋਲਣ ਦੀ ਆਜ਼ਾਦੀ ਹਰ ਇੱਕ ਦੀ ਕਾਇਮ ਰਹੀ ਚੱਲਦੀ ਆ